ਸਤਨਾਮ ਵਾਹਿਗੁਰੂ ਸਾਹਿਬ ਜੀ ਤਨਾਸ ਰਾਮ ਹਲਾ ਪੰਜਵਾ ਅਨਕਾਰ ਸਿਮਾਸ਼ਟਪਤੀ ਕੋ 经过 ਸਤਿਪਰਪ੍ਰਸਾਦ ਜੋ ਜੋ ਜੁਨੀ ਆਇਓ ਤੇਤੇ ਉਰਜਾਇਓ ਮਾਨਸ ਜਨਮ ਸੰਜੋਗ ਪਾਇਆ ਤਾ ਕੀਐ ਓਟ ਸਾਦ ਰੱਖੋ ਦੇ ਘਰ ਹਾਟ ਕਰ ਕਿਰਪਾ ਮਿਲੋ ਹਰ ਰਾਇਆ ਜੋ ਜੋ ਜੁਨੀ ਆਇਓ ਤੇਤੇ ਉਰਜਾਇਓ ਮਾਨਸ ਜਨਮ ਸੰਜੋਗ ਪਾਇਆ ਤਾ ਕੀ ਆਯੋਟ ਸਾਧ ਰਖੋ ਦੇ ਕਰ ਹਾਤ ਕਰ ਕਿਰਪਾ ਮਿਲੋ ਹਰ ਰਾਇਆ ਅਨਕ ਜਨਮ ਭੂ ਬ੍ਰਹਮ ਚਿਤ ਨਹੀਂ ਪਾਈਂ ਰਾ ਕਰੋ ਸੇਵਾ ਗੁਰ ਲਾਗੋ ਚਰਨ ਗੋਬਿੰਦ ਜੀ ਕਾ ਮਾਰਗ ਦੇਹੋ ਜੀਵ ਬਤਾਈ ਰਾਹ ਨਕੇ ਪਾਪ ਕਰਮਾ ਆ ਕੋ ਵਿਚਿਤ ਧਰੋ ਮੇਰੀ ਮੇਰੀ ਕਰਤ ਸਦਾ ਹੀ ਵਿਹਾਵੇ ਕੋਈ ਐ ਸੋਰੇ ਪੇਟਾ ਸੰਤ ਮੇਰੀ ਲਾਹੈ ਸਗਲ ਚਿੰਤਾ ਠਾਕਰ ਸਿਉ ਮੇਰਾ ਰੰਗ ਲਾਵੇ ਪੜੇ ਰੇ ਸਗਲ ਬੇਦਨ ਚੁਕੇ ਮਨ ਭੇਦ ਇੱਕ ਖਿੰਨਾ ਧੀਰ ਮੇਰੇ ਕਰਕੇ ਪੰਚਾ ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਤ ਏਕ ਅਮਰਤ ਨਾਮ ਮੇਰੇ ਹਿਰਦੈ ਸਿੰਚਾ ਜੇ ਤੇਰੇ ਤਿਸਨਾਏ ਅੰਬਦ ਮੈਲ ਲਾਏ ਘਰ ਕੋਠਾ ਕਰ ਇਕ ਚਲ ਨਮਾਨੈ ਕਦ ਪਾਓ ਸਾਥ ਸੰਗ ਹਰ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ ਨਾਨੈ ਤਕਾਲਿਆਸ ਰਾਮ ਕੀਨੇ ਮਨੁਆ ਨਹ ਪਤੀਨੇ ਵਿਵੇਕ ਹੀਣ ਦੇਹੀ ਤੋਏ ਕੋਈ ਪਾਈ ਅਰੇ ਪੁਰਖ ਵਿਦਾਤਾ ਪਰਮ ਪਾਰ ਬ੍ਰਹਮ ਕੈ ਰੰਗ ਰਾਤਾ ਮੇਰੇ ਮਨ ਕੀ ਦੁਰਮਤ ਮਲਕ ਹੋਏ ਕਰਮ ਧਰਮ ਜੋਗਤਾ ਨਿਵਖ ਨਾਹੇ ਇਤ ਕਰਤਾ ਗਰਭ ਗਰਭ ਪੜੈ ਕਈ ਨਾ ਲੇਖੈ ਜਿਸ ਪੀਟਿਆ ਸਫਲ ਮੂਰਤ ਕਰੈ ਸਦਾ ਕੀਰਤ ਗੁਰ ਪ੍ਰਸਾਦ ਕੋ ਨਿਤ ਰੋ ਪੀਖੈ ਮਨ ਹਟ ਜੋ ਕਮਾਵੇ ਚਲ ਨਾ ਲੇਖੈ ਪਾਵੇ ਬਗਲ ਜਿਉ ਸੋ ਧਿਆਨ ਲਾਵੇ ਮਾਇਆ ਰੇ ਤਾਰੀ ਕੋਈਐ ਸੋ ਰੇ ਸੁਖੁ ਕਹ ਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਤ ਹੋਏ ਹਮਾਰੀ ਸੋ ਪਰਸਨ ਗੋਪਾਲ ਰਾਏ ਕਾਟੇ ਰੇ ਬੰਦਨ ਮਾਏ ਗੁਰ ਕੈ ਸਬਦ ਮੇਰਾ ਮਨ ਰਾਤਾ ਸਦਾ ਸਦਾ ਆਨੰਦ ਭੇਟਿਓ ਨਿਰਪੈ ਗੋਬਿੰਦ ਸੁਖ ਨਾਨਕ ਲਾਦੇ ਹਾਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਦਾ ਰਾ ਦੁਜਾ ਸਦਾ ਆ ਸਦਾ ਆਨੰਦ ਭੇਟਿਓ ਨਿਰਭੈ ਗੋਬਿੰਦ ਹੋਖ ਨਾਨਕ ਲਾਤੇ ਅਰਚਨ ਅਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਦਾ ਰਾਦੁ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆ ਨਾਦੇ ਵਿੱਚ ਹਕੂਮ ਨਾਮ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੇ ਤਨਾਸਰੀ ਰਾਗ ਦੇ ਅੰਦਰ ਉਚਾਰੇ ਹੋਏ ਹਨ ਕਰ ਤੀਜੇ ਸੁਰ ਤਾਲ ਦੇ ਵਿੱਚ ਗਾਉਣ ਦਾ ਹੁਕਮ ਹੈ ਅੱਠਾਂ ਪਦਿਆਂ ਵਾਲਾ ਸ਼ਬਦ ਹੈ ਪਰਮਾਤਮਾ ਇੱਕ ਹੈ ਜਿਸ ਤੇ ਨਾਲ ਮਿਲਾਪ ਸਤਿਗੁਰਾਂ ਦੀ ਬਖਸ਼ਿਸ਼ ਦੇ ਨਾਲ ਹੁੰਦਾ ਹੈ ਗੁਰੂ ਸਾਹਿਬ ਜੀ ਪਰਮਾਣ ਕਰ ਰਹੇ ਨੇ ਹੇ ਗੁਰੂ ਜਿਹੜਾ ਜਿਹੜਾ ਜੀਵ ਜਿਸ ਕਿਸੇ ਜੁਨ ਵਿੱਚ ਆਇਆ ਹੈ ਉਹ ਉਸ ਜੁਨ ਵਿੱਚ ਹੀ ਮਾਇਆ ਦੇ ਮੋਹ ਵਿੱਚ ਫਸ ਰਿਹਾ ਹੈ ਮਨੁੱਖਾ ਜਨਮ ਕਿਸੇ ਨੇ ਕਿਸਮਤ ਨਾਲ ਪ੍ਰਾਪਤ ਕੀਤਾ ਹੈ ਇਹ ਗੁਰੂ ਮੈਂ ਤਾਂ ਤੇਰਾ ਆਸਰਾ ਧੱਕਿਆ ਹੈ ਮੇਰਾ ਹੱਥ ਦੇ ਕੇ ਆਪਣੇ ਹੱਥ ਦੇ ਕੇ ਮੈਨੂੰ ਮਾਇਆ ਦੇ ਮੋਹ ਤੋਂ ਬਚਾਲਾ ਮਿਹਰ ਕਰਕੇ ਮੈਨੂੰ ਪ੍ਰਭੂ ਪਾਦਸ਼ਾਹ ਨਾਲ ਮਿਲਾ ਦੇ ਏ ਸਤਿਗੁਰੂ ਨੇਕਾ ਜੁਨਾ ਵਿੱਚ ਭਟਕ ਭਟਕ ਕੇ ਜੁਨਾ ਤੋਂ ਬਚਨ ਦਾ ਹੋਰ ਕੋਈ ਟਿਕਾਉ ਨਹੀਂ ਲੱਭਾ ਹੁਣ ਮੈਂ ਤੇਰੀ ਚਰਨੀ ਆ ਪਿਆ ਹਾਂ ਹਾਂ ਮੈਂ ਤੇਰੀ ਹੀ ਸੇਵਾ ਕਰਦਾ ਹਾਂ ਮੈਨੂੰ ਪ੍ਰਮਾਤਮਾ ਦੇ ਮਿਲਾਪ ਦਾ ਰਸਤਾ ਦੱਸ ਦੇ ਤੇਰਾ ਹੋ ਏ ਭਾਈ ਮੈਂ ਨਿਤ ਮਾਇਆ ਦੀ ਖਾਤਰ ਹੀ ਅਨੇਕਾਂ ਹਿਲੇ ਕਰਦਾ ਰਹਿਣਾ ਮੈਂ ਮਾਇਆ ਨੂੰ ਹੀ ਉਚੇਚੇ ਤੌਰ ਤੇ ਆਪਣੇ ਮਨ ਵਿੱਚ ਟਿਕਾਈ ਰੱਖਦਾ ਸਦਾ ਮੇਰੀ ਮਾਇਆ ਮੇਰੀ ਮਾਇਆ ਕਰਦਿਆਂ ਹੀ ਮੇਰੀ ਉਮਰ ਬੀਤੀ ਜਾ ਰਹੀ ਹੈ ਹੁਣ ਮੇਰਾ ਜੀ ਕਰਦਾ ਹੈ ਕਿ ਮੈਂ ਤਾਂ ਮिन्नੂ ਕੋਈ ਅਜਿਹਾ ਸੰਤ ਮਿਲ ਪਏ ਜਿਹੜਾ ਮੇਰੇ ਅੰਦਰ ਮਾਇਆ ਵਾਲੀ ਸਾਰੀ ਸੋਚ ਦੂਰ ਕਰ ਦੇਵੇ ਤੇ ਪ੍ਰਮਾਤਮਾ ਨਾਲ ਮੇਰਾ ਪਿਆਰ ਪਨਾ ਦੇਵੇ اے بھائی سارے வேத پڑھ لے ویکھے ਹਨ انہاں دے پڑھن نال میرے پرماत्मा نالوں من دی وِتھ نہیں مکدی வேத ਆਦਿਕاں دے پڑھن نال ਗਿਆਨ اندرے اک چھن واسطے بھی شانت نہیں ہوندی اے بھائی کوئی اجیھا بھگت مل جائے میرا آپ مایا توں نلب ہوئے وہی بھگت میرے ہردے وچ آتمک جیون دین والا نام جلال ਸੰਝ ਸਕਦਾ ਹੈ हे ਭਾਈ ਜਿਤਨੇ ਵੀ ਤੀਰਥਾਨ ਜੇ ਉਹਨਾਂ ਉਤੇ ਇਸ਼ਨਾਨ ਕੀਤਾ ਜਾਏ ਉਹ ਇਸ਼ਨਾਨ ਸਗੋਂ ਮਨ ਨੂੰ ਹਉਮੈ ਦੀ ਮੈਲ ਲਾ ਦਿੰਦੇ ਹਨ ਇਹਨਾਂ ਧੀਤੇ ਇਸ਼ਨਾਨ ਨਾਲ ਬ੍ਰਹ마ਤਮਾ ਰਤਾ ਪਰ ਵੀ ਪਸੰਦ ਨਹੀਂ ਹੁੰਦਾ ਮੇਰੀ ਤਾਂ ਇੱਛਾ ਹੈ ਤਾਂਘ ਹੈ ਕਿ ਮੈਂ ਕਦੇ ਸਾਥ ਸੰਗਤ ਪ੍ਰਾਪਤ ਕਰ ਸਕਾਂ ਸਾਥ ਸੰਗਤ ਦੀ ਬਰਕਤ ਨਾਲ ਮਨ ਵਿੱਚ ਸਦਾ ਆਤਮਕ ਆਨੰਦ ਬਣਿਆ ਰਹੇ ਤੇ ਮੇਰਾ ਮਨ ਗਿਆਨ ਦੇ ਸੁਰਮੇ ਨਾਲ ਆਪਣੇ ਆਪ ਨੂੰ ਪਵਿੱਤਰ ਕਰ ਲਏ ਇਹ ਪਾਏ ਸਾਰੇ ਹੀ ਆਸਮਾ ਦੇ ਧਰਮ ਕਮਾયા ਵੀ ਮਨ ਨਹੀਂ ਪਤੀਜਦਾ ਵਿਚਾਰਹੀਨ ਮਨੁੱਖ ਸਿਰਫ ਸਰੀਰ ਨੂੰ ਹੀ ਸਾਫ਼ ਸੁਥਰਾ ਕਰਦੇ ਰਹਿੰਦੇ ਹਨ اے ਭਾਈ ਮੇਰੀ ਇਹ ਲਾਲਸਾ ਹੈ ਕਿ ਪ੍ਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਪ੍ਰਮਾਤਮਾ ਦਾ ਰੂਪ ਕੋਈ ਮਹਾਪੁਰਖ ਲੱਭ ਪਏ ਤੇ ਉਹ ਮੇਰੇ ਮਨ ਦੀ ਭੈੜੀ ਮੱਤ ਦੀ ਮੈਲ ਦੂਰ ਕਰ ਦੇਵੇ اے ਭਾਈ ਇਹ ਰਾਮ ਨਾcoproteins ਇਸ ਨਾਨਾਦਕ ਮਿੱਥੇ ਹੋਏ ਧਾਰਮਿਕ ਕਰਮਾਂ ਵਿੱਚ ਹੀ ਰੁਚਾ ਰੰਦਾ ਹੈ ਰਤਾ ਪਰ ਸਮੇਲੇ ਵੀ ਪ੍ਰਮਾਤਮਾ ਨਾਲ ਪਿਆਰ ਨਹੀਂ ਕਰਦਾ ਉਹ ਇਨਾ ਕੀਤੇ ਕਰਮਾਂ ਦੇ ਆਸਰੇ ਮੁੜ ਮੁੜ ਅਹੰਕਾਰ ਵਿੱਚ ਕੀ ਕਰਦਾ ਇਨਾ ਕੀਤੇ ਆਰਮੀ ਕਰਮ ਵਿੱਚੋਂ ਕੋਈ ਵੀ ਕਰਮ ਕਿਸੇ ਕੰਮ ਨਹੀਂ ਆਉਂਦਾ ਹੈ ਪਾਈ ਇਸ ਮਨੁੱਖ ਨੂੰ ਉਹ ਗੁਰੂ ਮਿਲ ਪੈਂਦਾ ਹੈ ਜੋ ਸਾਰੀਆਂ ਮਰਜ਼ੀਆਂ ਪੂਰੀਆਂ ਕਰਨ ਵਾਲਾ ਹੈ ਅਤੇ ਜੀਸੀ ਕਿਰਪਾ ਨਾਲ ਮਨੁੱਖ ਸਦਾ ਪ੍ਰਮਾਤਮਾ ਦੀ ਸੰਗਤ ਸਿਫਤ ਸਲਾਹ ਕਰਦਾ ਹੈ ਉਸ ਗੁਰੂ ਦੀ ਕਿਰਪਾ ਨਾਲ ਕੋਈ ਭਾਗਾ ਵਾਲਾ ਮਨੁੱਖ ਪ੍ਰਮਾਤਮਾ ਨੂੰ ਆਪਣੀ ਅੱਖਾਂ ਨਾਲ ਹਰ ਥਾਂ ਵਸਤਾ ਵੇਖ ਲੈਂਦਾ ਹੈ हे ਭਾਈ ਜਿਹੜਾ ਮਨੁੱਖ ਮਨ ਦੇ ਹੱਥ ਨਾਲ ਤਪ ਆਦਿਕ ਕਾਲ ਕਰਦਾ ਹੈ ਪਰਮਾਤਮਾ ਉਸਤੇ ਇਸ ਮਿਹਨਤ ਨੂੰ ਰਤਾ ਪਰ ਵੀ ਪ੍ਰਵਾਨ ਨਹੀਂ ਕਰਦਾ ਕਿਉਂਕਿ ਹੈ ਪਾਈ ਉਹਨ ਮੁਖ ਤਾਂ ਬੰਗਲੇ ਬਾਗਹੀ ਸੁਮਾਦੀ ਲਾ ਰਿਹਾ ਹੁੰਦਾ ਆਪਣੇ ਮਨ ਵਿੱਚ ਉਹ ਮਾਇਆ ਦਾ ਮੋਹ ਹੀ ਟਿਕਾਈ ਰੱਖਦਾ ਹੈ ਹੈ ਪਾਈ ਜੇ ਕੋਈ ਅਜਿਹਾ ਆਤਮਿਕ ਆਨੰਦ ਦਾਤਾ ਮਿਲ ਪਏ ਜਿਹੜਾ ਸਾਨੂੰ ਪਰਮਾਤਮਾ ਦੀ ਸਿਫਤਸਲਾ ਦੀ ਗੱਲ ਸੁਣਾਵੇ ਤਾਂ ਉਸ ਨੂੰ ਮਿਲ ਕੇ ਸਾਡੀ ਆਤਮਿਕ ਅਵਸਥਾ ਉੱਚੀ ਹੋ ਸਕਦੀ ਹੈ हे भाई जिस मनुख ते प्रभु पादशाह ते हाल ਹੁੰਦਾ ਹੈ ਗੁਰੂ ਉਸਤੇ ਮਾਇਆ ਦੇ ਬੰਧਨ ਕੱਟ ਦਿੰਦਾ ਹੈ हे भाई ਮੇਰਾ ਮਨ ਵੀ ਗੁਰੂ ਦੇ ਸ਼ਬਦ ਵਿੱਚ ਹੀ ਮगन ਰਹਿੰਦਾ ਹੈ हे नानक ਗੁਰੂ ਦੀ ਕਿਰਪਾ ਨਾਲ ਜਿਸ मनुख ਨੂੰ ਸਾਰੇ ਡਰਾਂ ਤੋਂ ਰਹਿਤ ਗੋਬਿੰਦ ਮਿਲ ਪੈਂਦਾ ਉਸ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ ਹੈ ਪ੍ਰਮਾਤਮਾ ਦੇ ਚਰਨਾਂ ਵਿੱਚ ਲੇਨ ਲੈ ਕੇ ਉਹ मनुख ਸਾਰੇ ਸੁਖ ਪ੍ਰਾਪਤ ਕਰ ਲੈਂਦਾ ਹੇ ਪਾਈ ਗੁਰੂ ਦੇ ਦਰ ਤੇ ਪਿਆ ਮਨੁੱਖਾ ਜੀਵਨ ਬਸਫਰ ਵਾਲਾ ਸਫਰ ਕਾਮਯਾਬ ਹੋ ਜਾਂਦਾ ਹੈ ਗੁਰੂ ਨੂੰ ਮਿਲ ਕੇ ਜਨਮ ਮਰਨ ਦੇ ਗੇੜ ਮੁੱਕ ਜਾਂਦੇ ਹਨ ਰਹਾ ਤੇਰਾ ਦੂਜਾ ਵਾਇਟ ਇਤੋ ਖਾਲਸਾ ਵਾਇਕ ਰੀਫਰ ਦੇਸ ਇਸ ਇਜ਼ ਟੁਡੇਸ ਹੁਕਮਨਾਮਾ ਫਰਮ ਸੀਰੀ ਦਰਵਾਸਾ ਨੰਬਰ 16ਡ ਬਾਇਰ 5th ਗੁਰੂ ਅੰਡਰ ਹੈਡਿੰਗ ਦਰਾਸ ਰੀਫਰ 5th ਮਹਿਲ 6th ਹਾਊਸ Astpad is one universal creator God by the grace of the true Guru. <clears throat> Whoever is born into the world is entangled in it. Human birth is obtained only by good. Destiny. I look to your support, O Holy Saint. Give me your hand and protect me. By your grace, let me meet the Lord my King. I wandered through countless incarnations, but I did not find stability anywhere. I served the Guru and I fell at his feet praying, O oh dear Lord of the Universal, please show me the way. Pause. I have tried so many things to acquire the wealth of Maya and to cherish it in my mind. I have passed my life constantly crying out, "Mind, mind." Is there any such centre who would meet with me? Take away my anxiety and lead me to enshrine love for my Lord and Master. I have read all the Vedas, and yet the sense of separation in my, in my mind still has not been removed. The five thieves of my are not uh, created <coughs> even for an instant. Is there any devotee who is unattached to Maya who may irrigate uh, my mind with the ambrosial name the name of the one Lord? In spite of the many places of pilgrimage for people to bathe in, their minds are still st <coughs> stained by their stubborn ego. The Lord Master is not pleased by this all, at all. When will I find the satsang, the company of the holy? there? I shall be always in the ecstasy of the Lord, and my mind shall not take its cleansing bath in the healing ointment of a spiritual wisdom. I have followed the four stages of life, but my mind is not satisfied. I wash my body, but it is totally lacking in understanding. If only I would. Could need some devotee, for the Supreme Lord God, imbued with the Lord's love, who could eradicate the filthy, evil mindedness from my mind. One who is attached to religious rituals does not love the Lord even for an instant. He is filled with pride and he is of no account. One who meets with the rewarding personality of the Guru continually sings the Kirtan of the Lord's praises by Guru's grace. Such a rare one beholds the Lord with his eyes. One who acts through Stubbornness is of no count at all. Like a crane, he pretends to meditate, but he is still stuck in Maya. Is there any such giver of peace who can recite to me the sermon of God? Meeting him, I would be emancipated. When the Lord. My king is totally pleased with me. He will break the bonds of Maya for me. My mind is uh, imbued with the word of the Kuru Shabbat. I am an ecstasy forever and ever. Meeting the fearless Lord, the Lord of the universe, falling at the Lord's feet, Nanak has found peace. My yatra. My life of pilgrimage has become fruitful, fruitful, fruitful. My comings and goings have ended since I met the Holy Saint. Second pause.